ਨਾਮ ਜਗਜੀਤ ਸਾਡੇ ਹੱਕਾਂ ਦੇ ਲਈ ਲੜਿਆ, ਸੂਰਮਾ ਦਲੇਰ ਹਿੱਕ ਦਿੱਲੀ ਦੀ ਤੇ ਚੜਿਆ। ਨਾਮ ਜਗਜੀਤ ਸਾਡੇ ਹੱਕਾਂ ਦੇ ਲਈ ਲੜਿਆ, ਸੂਰਮਾ ਦਲੇਰ ਹਿੱਕ ਦਿੱਲੀ ਦੀ ਤੇ ਚੜਿਆ। ਪੈ ਗਈਆਂ ਮੁਸੀਬਤਾਂ ਤੂੰ ਨਾਲ ਖੜ ਜਾਈਂ, ਪੈ ਗਈਆਂ ਮੁਸੀਬਤਾਂ ਤੂੰ ਨਾਲ ਖੜ ਜਾਈਂ, ਦੇਖ ਕੇ ਹਾਲਾਤ ਮਾੜੇ ਪਾਸਾ ਨਾ ਕਰੀਂ। ਅਜੇ ਹੁਣ ਡੱਲੇਵਾਲ ਨਾਲ ਖੜਿਆ ਨਾ ਕੋਈ, ਫਿਰ ਭੋਗ ਤੇ ਪੰਜਾਬ ਸਿਆਂ ਇਕੱਠ ਨਾ ਕਰੀਂ। ਜੇ ਹੁਣ ਡੱਲੇਵਾਲ ਨਾਲ ਖੜਿਆ ਨਾ ਕੋਈ, ਫਿਰ ਭੋਗ ਤੇ ਪੰਜਾਬ ਸਿਆਂ ਇਕੱਠ ਨਾ ਕਰੀਂ। ਦੇ ਜਾਵਾਂਗੇ ਸ਼ਹੀਦੀਆਂ ਸਾਡੇ 'ਚ ਜਨੂਨ ਨੇ, ਪਾਸ ਹੋਣ ਨਹੀਂ ਉਹ ਦੇਣੇ ਲੇਖੇ ਕਾਲੇ ਜੋ ਕਾਨੂੰਨ ਨੇ। ਦੇ ਜਾਵਾਂਗੇ ਸ਼ਹੀਦੀਆਂ ਸਾਡੇ 'ਚ ਜਨੂਨ ਨੇ, ਪਾਸ ਹੋਣ ਨਹੀਂ ਉਹ ਦੇਣੇ ਲੇਖੇ ਕਾਲੇ ਜੋ ਕਾਨੂੰਨ ਨੇ। ਲੱਖ ਧਰੀਂ ਬੈਰੀਗੇਟ ਜੱਟ ਹੋਣੇ ਨਹੀਂ ਉਹ ਲੇਟ, ਧਰੀਂ ਬੈਰੀਗੇਟ ਜੱਟ ਹੋਣੇ ਨਹੀਂ ਉਹ ਲੇਟ, ਅਸੀਂ ਸਹਿ ਲਾਂਗੇ ਜ਼ੁਲਮ ਜਿੰਨੇ ਮਰਜ਼ੀ ਕਰੀਂ। ਹਾਏ ਜੇ ਹੁਣ ਡੱਲੇਵਾਲ ਨਾਲ ਖੜਿਆ ਨਾ ਕੋਈ, ਫਿਰ ਭੋਗ ਤੇ ਪੰਜਾਬ ਸਿਆਂ ਇਕੱਠ ਨਾ ਕਰੀਂ। ਜੇ ਹੁਣ ਡੱਲੇਵਾਲ ਨਾਲ ਖੜਿਆ ਨਾ ਕੋਈ, ਫਿਰ ਭੋਗ ਤੇ ਪੰਜਾਬ ਸਿਆਂ ਇਕੱਠ ਨਾ ਕਰੀਂ। ਸਾਡੇ ਤੇ ਪਹਾੜੇ ਕਿਉਂ ਚੁਰਾਸੀ ਵਾਲੇ ਪੜ੍ਹਦੀ, ਮੋਦੀ ਸਰਕਾਰ ਤੂੰ ਵੀ ਧੱਕੇਸ਼ਾਹੀਆਂ ਕਰਦੀ। ਸਾਡੇ ਤੇ ਪਹਾੜੇ ਕਿਉਂ ਚੁਰਾਸੀ ਵਾਲੇ ਪੜ੍ਹਦੀ, ਮੋਦੀ ਸਰਕਾਰ ਤੂੰ ਵੀ ਧੱਕੇਸ਼ਾਹੀਆਂ ਕਰਦੀ। ਕਿਸਾਨ ਮਜ਼ਦੂਰ ਸਦਾ ਜਿੰਦਾਬਾਦ ਰਹਿਣੇ, ਕਿਸਾਨ ਮਜ਼ਦੂਰ ਸਦਾ ਜਿੰਦਾਬਾਦ ਰਹਿਣੇ, ਐਵੇਂ ਝੂਠੀ ਸਰਕਾਰ ਦੀ ਹਾਮੀ ਨਾ ਭਰੀਂ। ਜੇ ਹੁਣ ਡੱਲੇਵਾਲ ਨਾਲ ਖੜਿਆ ਨਾ ਕੋਈ, ਫਿਰ ਭੋਗ ਤੇ ਪੰਜਾਬ ਸਿਆਂ ਇਕੱਠ ਨਾ ਕਰੀਂ। ਜੇ ਹੁਣ ਡੱਲੇਵਾਲ ਨਾਲ ਖੜਿਆ ਨਾ ਕੋਈ, ਫਿਰ ਭੋਗ ਤੇ ਪੰਜਾਬ ਸਿਆਂ ਇਕੱਠ ਨਾ ਕਰੀਂ। ਅੰਬਾਨੀਆਂ ਅਡਾਨੀਆਂ ਦੀ ਰੰਨ ਫਿਰੇ ਹੋਣ ਨੂੰ, ਸਾਡੀਆਂ ਜ਼ਮੀਨਾਂ ਫਿਰੇ ਸਾਡੇ ਕੋਲੋਂ ਖੋਹਣ ਨੂੰ। ਅੰਬਾਨੀਆਂ ਅਡਾਨੀਆਂ ਦੀ ਰੰਨ ਫਿਰੇ ਹੋਣ ਨੂੰ, ਸਾਡੀਆਂ ਜ਼ਮੀਨਾਂ ਫਿਰੇ ਸਾਡੇ ਕੋਲੋਂ ਖੋਹਣ ਨੂੰ। ਲੇਖੇ ਭਿੰਦਰ ਦੇ ਸੱਚ ਤੇਰੇ ਚੁਭੇ ਵਾਂਗ ਕੱਚ, ਭਿੰਦਰ ਦੇ ਸੱਚ ਤੇਰੇ ਚੁਭੇ ਵਾਂਗ ਕੱਚ, ਅਲੀਪੁਰ ਖਾਲਸੇ ਵਾਲੇ ਤੇ ਭਾਵੇਂ ਪਰਚੇ ਕਰੀਂ। ਜੇ ਹੁਣ ਡੱਲੇਵਾਲ ਨਾਲ ਖੜਿਆ ਨਾ ਕੋਈ, ਫਿਰ ਭੋਗ ਤੇ ਪੰਜਾਬ ਸਿਆਂ ਇਕੱਠ ਨਾ ਕਰੀਂ। ਜੇ ਹੁਣ ਡੱਲੇਵਾਲ ਨਾਲ ਖੜਿਆ ਨਾ ਕੋਈ, ਫਿਰ ਭੋਗ ਤੇ ਪੰਜਾਬ ਸਿਆਂ ਇਕੱਠ ਨਾ ਕਰੀਂ।